ਪੰਜਾਬ ਲਾਈਵ ਇੱਕ ਇੱਕ ਜਨਤਾ ਤੁਹਾਡਾ ਸਵਾਗਤ ਹੈ ਨੌਜਵਾਨ ਕਾਂਗਰਸ ਵਿਧਾਇਕ ਪਾੜਾ ਨੇ ਥਾਣੇ ਤੇ ਹਮਲਿਆ ਬਾਅਦ ਕੜਤਾ ਨਚੋਰੇ ਪੁਲਿਸ ਦਾ ਆਪ ਡਰੀ ਬੈਠੀ ਹੈ ਪੰਜਾਬ ਦੇ ਥਾਣਾ ਉੱਪਰ ਹੋਏ ਹਮਲਿਆ ਤੇ ਗੁਰਦਾਸਪੁਰ ਦੇ ਵਿਧਾਇਕ ਬਰਿੰਦਰ ਮੀਤ ਸਿੰਘ ਪਾੜਾ ਦਾ ਵੱਡਾ ਧਿਆਨ ਸਾਹਮਣੇ ਆਇਆ ਆਪਣੇ ਨਿਵਾਸ ਸਥਾਨ ਤੇ ਪ੍ਰੈਸ ਕਾਨਫਰੰਸ ਕਰਦਿਆ ਪਾੜਾ ਨੇ ਕਿਹਾ ਕਿ ਪੰਜਾਬ ਪੁਲਿਸ ਦਾ ਇੰਨਾ ਹਮਲਿਆ ਤੋਂ ਆਪ ਡਰੀ ਬੈਠੀ ਹੈ ਅਤੇ ਥਾਣਿਆਂ ਦੀਆਂ ਪੰਡਾ ਉੱਚੀਆਂ ਕਰਵਾਈਆਂ ਜਾ ਰਹੀਆਂ ਹਨ ਉੱਥੇ ਹੀ ਪਿੰਡਾਂ ਦੀਆਂ ਕਈ ਪੁਲਿਸ ਚੌਕੀਆਂ ਬੰਦ ਕਰ ਦਿੱਤੀਆਂ ਗਈਆਂ ਹਨ ਤਾਂ ਜੋ ਥਾਣਿਆਂ ਦੀ ਸੁਰੱਖਿਆ ਵਧਾਈ ਜਾ ਸਕੇ ਪਿੰਡ ਦੇ ਲੋਕਾਂ ਦੀ ਸੁਰੱਖਿਆ ਆ ਰੱਬ ਪਰੋਸੇ ਛੱਡ ਦਿੱਤੀ ਆ ਪੜਾ ਨੇ ਕਿਹਾ ਕਿ ਪੰਜਾਬ ਸਰਕਾਰ ਆਤਵਾਦ ਨੂੰ ਸਹਿ ਦੇ ਰਹੀ ਹੈ ਕਿਉਂਕਿ ਪੰਜਾਬ ਦੇ ਨੌਜਵਾਨਾਂ ਤੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਗਲਤ ਪਾਸੇ ਤੋਰਿਆ ਜਾ ਰਿਹਾ ਹੈ ਤੇ ਅਪਰਾਧੀ ਬਣਾਉਣ ਲਈ ਮਜਬੂਰ ਕੀਤਾ ਜਾ ਰਿਹਾ ਪੰਜਾਬ ਇਸ ਵਕਤ ਬਹੁਤ ਮਾਰੇ ਹਾਲਾਤਾਂ ਤੇ ਲੰਘ ਰਿਹਾ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਕੇਂਦਰ ਸਰਕਾਰ ਦੇ ਦੀਨ ਕੰਮ ਕਰ ਰਹੀਆਂ ਅਤੇ ਹੋਰ ਏਜੰਸੀਆਂ ਦੇਸ਼ ਅਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀਆਂ ਹਨ ਦੇਖੋ ਗਦਾਪੁਰ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ ਵਿਦਆਊਟ ਟੇਕਿੰਗ ਨੇਮ ਆਫ ਐਨੀ ਪੁਲਿਸ ਅਫੀਸ਼ਰਸ ਮੈਨੂੰ ਕਈਆਂ ਦੇ ਪਿਛਲੇ ਦਿਨਾਂ ਦੇ ਵਿੱਚ ਵਾਰਤਾ ਲਾਪ ਹੋਈ ਐਂਡ ਪੰਜਾਬ ਪੁਲਿਸ ਇਸ ਟੋਟਲੀ ਵਰਡ ਅਬਾਊਟ ਦਾ ਸਿਚੁਏਸ਼ਨ ਇਨ ਪੰਜਾਬ ਜੋ ਅੱਜ ਸਿਚੁਏਸ਼ਨ ਪੰਜਾਬ ਦੇ ਵਿੱਚ ਬਣੀ ਪਈ ਆ ਸਾਰੀ ਪੰਜਾਬ ਪੁਲਿਸ ਵਰਡ 80% ਗੱਲਾਂ ਜਿਹੜੀਆਂ ਪੁਲਿਸ ਜਿਹੜੀ ਆ ਉਹ ਲੁਕਾਉਂਦੀ ਆ ਕਿਉਂ ਕਿ ਕਿਉਂਕਿ ਪੈਨਿਕ ਰੇਟ ਨਾ ਹੋ ਜੇ ਬਟ ਬਹੁਤ ਅਲਾਰਮਿੰਗ ਸਿਚੁਏਸ਼ਨ ਆ ਪੰਜਾਬ ਦੀ ਇਸ ਵਕਤ ਜਿਹੜੇ ਥਾਣਿਆਂ ਤੇ ਹਮਲੇ ਹੋ ਰਹੇ ਆ ਤੁਸੀਂ ਬਹੁਤੀ ਦੂਰ ਕੀ ਜਾਣਾ ਆ ਸਿਟੀ ਥਾਣੇ ਚਲੇ ਜਾਓ ਔਰ ਤੁਸੀਂ ਦੇਖੋ ਵੀ ਉਹਦੀਆਂ ਕੰਧਾਂ ਉੱਚੀਆਂ ਕਰਾਈਆਂ ਜਾ ਰਹੀਆਂ ਮਿਊਨਿਸਪਲ ਕਮੇਟੀ ਤੋਂ ਉਹਨਾਂ ਨੇ ਲਾਈਟਾਂ ਵੀ ਮੰਗਾਈਆਂ ਔਰ ਥਾਣਿਆਂ ਦੀਆਂ ਸਾਰਿਆਂ ਦੀਆਂ ਕੰਧਾਂ ਉੱਚੀਆਂ ਕਰਨ ਲਈ ਕਹਤਾ ਤਾਰਾਂ ਲਾਉਣ ਲਈ ਕਹਤਾ ਲਾਈਟਾਂ ਲਾਉਣ ਲਈ ਕਹਤਾ ਤੇ ਫਿਰ ਪੰਜਾਬ ਦੇ ਲੋਕ ਕਿੱਥੇ ਖੜੇ ਨੇ ਬਈ ਤੁਸੀਂ ਲਾਈਟਾਂ ਵੀ ਲਾ ਲੀਆਂ ਤੁਸੀਂ ਕੰਧਾਂ ਵੀ ਉੱਚੀਆਂ ਕਰਾ ਲੀਆਂ ਤੁਸੀਂ ਰਾਤ ਨੂੰ ਸਿਕਿਉਰਿਟੀ ਵੀ ਵਧਾ ਲਈ ਤੇ ਪੰਜਾਬ ਦੇ ਲੋਕ ਕਿੱਥੇ ਜਾਣਗੇ ਪੰਜਾਬ ਦੇ ਲੋਕ ਕਿੱਥੇ ਖੜੇ ਨੇ ਉਹ ਉਹ ਤੇ ਦਿਨੇ ਵੀ ਸੇਫ ਨਹੀਂ ਹੈਗੇ ਅੱਜ 8 ਵਜੇ ਤੁਸੀਂ ਮੈਂ ਆ ਇਲੈਕਸ਼ਨ ਨਿਕਲੀ ਆ ਹੁਣੇ ਰੀਸੈਂਟਲੀ ਜਿਹਦਾ ਕੱਲੀ ਰਿਜ਼ਲਟ ਆਇਆ ਮਿਊਨਿਸਪਲ ਕਮੇਟੀ ਦੀ ਮੈਂ 8 ਵਜੇ ਡਿਊਰਿੰਗ ਇਲੈਕਸ਼ਨ ਕੈਂਪੇਨ ਮੋਟਰਸਾਈਕਲ ਦੇ ਉੱਤੇ ਸ਼ਹਿਰ ਚ ਫਿਰਿਆ ਦੋਕ ਦਿਨ ਪਰ 8 ਵਜੇ ਸ਼ਹਿਰ ਆਇਆ ਸੀਗਾ ਵੀ ਸ਼ਹਿਰ ਚ ਕੋਈ ਰਹਿੰਦਾ ਹੀ ਨਹੀਂ ਸਾਰੀਆਂ ਦੁਕਾਨਾਂ ਲੋਕਾਂ ਨੇ ਵਧਾ ਕੇ ਆਪਣੇ ਘਰਾਂ ਚ ਬੈਠੇ ਹੋਏ ਸੀਗੇ ਦੁਕਾਨਾਂ ਵਧਾ ਕੇ ਆਪਣੇ ਘਰਾਂ ਨੂੰ ਗਏ ਸੀ ਐਮ ਮਤਲਬ ਵੈਰੀ ਮਾਚਡ ਮੈਂ ਇਥੋਂ ਚੱਲ ਕੇ ਟੋਟਲ ਸ਼ਹਿਰ ਦੇ ਵਿੱਚ ਘੇੜਾ ਮਾਰਿਆ ਅਰਾਊਂਡ ਅੱਧਾ ਪੌਣਾ ਘੰਟਾ ਫਿਰਿਆ ਔਰ ਮਤਲਬ ਬਿਲਕੁਲ ਟੋਟਲੀ ਸ਼ਹਿਰ ਬਿਹੜਾ ਬੰਦ ਪਿਆ ਸੀਗਾ ਤੇ ਜਿਹੜੀ ਇਹ ਸਿਚੁਏਸ਼ਨ ਦੇਣੀ ਵੀ ਦੇਣੀ ਵੀ ਬਣੀ ਹੋਈ ਆ ਤੇ ਥਾਣਿਆਂ ਦੇ ਉੱਤੇ ਗ੍ਰਨੇਡ ਚੱਲਣੇ ਔਰ ਕਿਸੇ ਦੀਆਂ ਵਾਲੀਆਂ ਚੈਨੀਆਂ ਖੋਣੀਆਂ ਔਰ ਕਿਸੇ ਨੂੰ ਗੋਲੀ ਮਾਰ ਦੇਣੀ ਤੁਰੇ ਜਾਂਦੇ ਨੂੰ ਔਰ ਕਿਸੇ ਤੇ ਵੀ ਅਜੇ ਤੱਕ ਕੋਈ ਹਰਕਤ ਨਹੀਂ ਹੁੰਦੀ ਆ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਨਿਕਲੀ ਆ ਕੀ ਗੱਲ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਸੁਖਜਿੰਦਰ ਸਿੰਘ ਰੰਧਾਵਾ ਪੰਜਵੀਂ ਵਾਰ ਲੜੇ ਆ ਔਰ ਪੰਜਵੀਂ ਵਾਰ ਲੜਨ ਤੋਂ ਬਾਅਦ ਅਜੇ ਅਕਾਲੀ ਦਲ ਨੇ ਟੋਟਲੀ ਓਪਨਲੀ ਸਪੋਰਟ ਕੀਤੀ ਸੀ ਔਰ ਗੈਂਗਸਟਰਾਂ ਨੇ ਟੋਟਲੀ ਸਪੋਰਟ ਕੀਤੀ ਫਿਰ ਵੀ ਸੁਖਜਿੰਦਰ ਸਿੰਘ ਨਧਾਵਾ 27 2800 ਦਾ ਫਰਕ ਨਾਲ ਹਾਰੇ ਆ ਤੁਸੀਂ ਪੰਜਾਬ ਦੇ ਜਿੱਧਰ ਮਰਜ਼ੀ ਝਾਤੀ ਮਾਰ ਲੋ ਇਹਨਾਂ ਦੀ ਨਿਊ ਹੀ ਜਿਹੜੀ ਆ 2022 ਦੇ ਵਿੱਚ ਔਰ ਇਸ ਸਿਸਟਮ ਨੇ ਰੱਖੀ ਸੀ ਜਿਹਦੇ ਕਰਕੇ ਅੱਜ ਥਾਣਿਆਂ ਤੇ ਵੀ ਗ੍ਰਨੇਡ ਚੱਲਣੇ ਸ਼ੁਰੂ ਹੋ ਗਏ ਜਿਹਦੇ ਕਰਕੇ ਸਾਡੀ ਪੰਜਾਬ ਪੁਲਿਸ ਵੀ ਸੇਫ ਨਹੀਂ ਰਹੀ ਔਰ ਲੋਕ ਤੇ ਸੇਫ ਕਿੱਥੋਂ ਰਹਿਣੇ ਆ ਵਪਾਰੀ ਭਰਾ ਤੁਸੀਂ ਅੱਜ ਕੋਈ ਬੰਦਾ ਫੋਰਚੂਨਰ ਆਮ ਬੰਦਾ ਲੈਵੇ ਜੇ ਉਹਨੂੰ ਚਾਰਾਂ ਦਿਨਾਂ ਬਾਅਦ ਟੈਲੀਫੋਨ ਨਾ ਆਵੇ ਫਰੋਤੀ ਦਾ ਤੇ ਫਿਰ ਭਾਈ ਸਾਹਿਬ ਕਿੱਥੇ ਆਪਾਂ ਕਿਹੜੇ ਗੱਲਾਂ 'ਚ ਬੈਠੇ ਪਏ ਆਂ ਉਹਨੂੰ ਸਮਝੋ ਤੱਕੇ ਨਾਲ ਜਿਹੜੇ ਪਰਚੇ ਕੀਤੇ ਜਾ ਰਹੇ ਆ ਨੌਜਵਾਨਾਂ ਤੇ ਕਿਉਂ ਕੀਤੇ ਜਾ ਰਹੇ ਆ ਅਤਵਾਦ ਕਿੱਦਾਂ ਹੁੰਦਾ ਟੈਰਰਿਜ਼ਮ ਕਿਵੇਂ ਆਉਂਦਾ ਅਤਵਾਦ ਤੋਂ 2-2 ਰੁਪਏ ਕਿਵੇਂ ਆਉਂਦਾ ਟੈਰਰਿਜ਼ਮ ਜਦੋਂ ਤੁਸੀਂ ਇਨੋਸੈਂਟਸ ਨੂੰ ਪਰਚੇ ਕਰੋਗੇ ਜਦੋਂ ਤੁਸੀਂ ਇਨੋਸੈਂਟਸ ਨੂੰ ਧੱਕਾ ਕਰੋਗੇ ਜਦੋਂ ਤੁਸੀਂ ਉਹਨਾਂ ਦੇ ਪਰਿਵਾਰਾਂ ਨਾਲ ਧੱਕਾ ਕਰੋਗੇ ਉਦੋਂ ਅਤਵਾਦ ਫੈਲਦਾ ਤੇ ਇਹ ਉਹ ਉਹ ਕੀ ਕਹਿ ਰਿਹਾ ਕਿ ਇਹ ਇਹਨਾਂ ਦੀ ਜਿਹੜੀ ਪੰਜਾਬ ਸਾਡੀ ਪੰਜਾਬ ਸਰਕਾਰ ਆ ਉਚਾਰੀ ਆ ਕਿਉਂ ਚਾਰੀ ਆ ਉਹਦੇ ਪਿੱਛੇ ਮੈਂ ਤੁਹਾਨੂੰ ਕਲੀਅਰਲੀ ਦੱਸਦਾ ਕਿ this chief ministry is totally operated by center government ਦਿਸ ਚੀਫ ਮਿਨਿਸਟਰ ਇਸ ਟੋਟਲੀ ਪੇਟਡ ਬਾਈ ਸੈਂਟਰ ਗਵਰਨਮੈਂਟ ਮੀਨਸ ਕਿ ਇਹਨਾਂ ਦੇ ਪਿੱਛੇ ਗਲਤ ਏਜੰਸੀਆਂ ਕੰਮ ਕਰਾਉਣ ਵਾਲੀਆਂ ਬੈਠੀਆਂ ਐਂਡ ਹੀ ਇਸ ਡੂਇੰਗ ਜਿਹਦੇ ਕਰਕੇ ਇਹ ਗਲਤ ਪਰਚੇ ਹੋ ਰਹੇ ਆ ਜਿਹਦੇ ਕਰਕੇ ਸਾਡੇ ਇਨੋਸੈਂਟ ਜਿਹੜੇ ਨੌਜਵਾਨ ਆ ਉਹਨਾਂ ਨੂੰ ਪੁਸ਼ ਕੀਤਾ ਜਾ ਰਿਹਾ ਕਿ ਤੁਸੀਂ ਗਲਤ ਐਲੀਮੈਂਟ ਬਣੋ ਪੰਜਾਬ ਦਾ ਮਾਹੌਲ ਖਰਾਬ ਕਰੋ ਤੇ ਪੰਜਾਬ ਨੂੰ ਤਬਾਹ ਕਰੋ ਦਿਸ ਇਸ ਕਿ ਜਿਹੜੀ ਪੁਲਿਸ ਦੀ ਕਮੀ ਦੀ ਗੱਲ ਕਰਦੇ ਆ ਇਹੋ ਹੀ ਪੁਲਿਸ ਪੰਜਾਬ ਜਿਹੜੀ ਆ ਪਹਿਲਾਂ ਵੀ ਸੂਬੇ ਨੂੰ ਸਾਂਭਦੀ ਰਹੀ ਆ ਇਹ ਕਮੀਆਂ ਅੱਜ ਚੇਤੇ ਆਈ ਆ ਭਗਵੰਤ ਮਾਨਾ ਨੂੰ ਜੇ ਕਮੀਆਂ ਤੇ ਪੂਰੀ ਕਰੋ ਤੁਸੀਂ ਤੇ ਕਹਿੰਦੇ ਖਜ਼ਾਨਾ ਹੀ ਬੜਾ ਭਰਿਆ ਪਿਆ ਉਹ ਲਰ ਰਿਆ ਵਿੱਚੋਂ ਦੀ ਡੁੱਲ ਰਿਆ